ਜਾਂ ਲੋਕਾਂ ਸਾਹਮਣੇ ਪਹੁੰਚਾਉਣ ਦਾ ਕੰਮ ਕੀਤਾ ਹੈ।
Azz News24 ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾਏ। ਦੋਸਤੋ, ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ, ਜਿੱਥੇ ਕੱਲ ਦਾ ਜਿਹੜਾ ਵੱਖ-ਵੱਖ ਸਿਆਸੀ ਪਾਰਟੀਆਂ ਤੇ ਭਰਾਤਰੀ ਜਥੇਬੰਦੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਹੈ। ਕੱਲ ਵੀ ਜਿਹੜੀ ਕਵਰੇਜ ਤੁਹਾਨੂੰ ਦਿਖਾਈ ਹੈ, ਲਾਈਵ ਤਸਵੀਰਾਂ ਦਿਖਾਈਆਂ ਸੀ, ਹੁਣ ਫੇਰ ਪਹੁੰਚੇ ਹਾਂ। ਗੱਲ ਕਰੀਏ ਤਾਂ ਸਵੇਰੇ ਕੁਛ ਕੁ ਟਾਈਮ ਜਿਹੜੇ ਕੱਲ ਦੇ ਜਿਹੜੇ ਵਹੀਕਲ ਖੜੇ ਸੀ, ਹੈਵੀ ਵਹੀਕਲ ਜਿਵੇਂ ਟਰੱਕ ਖੜੇ ਸੀਗਾ, ਤਾਂ ਉਹਨਾਂ ਨੂੰ ਜਿਹੜਾ ਇੱਥੋਂ ਲੰਘਾਇਆ ਗਿਆ, ਪਰ ਹੁਣ ਜਿਹੜਾ ਧਰਨਾ ਫੇਰ ਉਸੇ ਤਰੀਕੇ ਦੇ ਨਾਲ ਜਿਹੜਾ ਜਾਰੀ ਕਰ ਦਿੱਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਿਹੜੇ ਲੋਕ ਨੇ ਉਹ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ ਨੇ, ਕਿਉਂਕਿ ਜਿਹੜਾ ਫਾਈਲਾਂ ਜਮ੍ਹਾਂ ਜਿੱਦਣ ਕੀਤੀਆਂ ਗਈਆਂ ਸੀ, ਨੋਮੀਨੇਸ਼ਨ ਭਰਨ ਵਾਲਾ ਦਿਨ ਸੀ, ਉਦਣ ਜਿਹੜਾ ਧੱਕਾ ਜਿਹੜਾ ਜਲਾਲਾਬਾਦ ਦੇ ਵਿੱਚ ਹੋਇਆ ਤਾਂ ਉਹਦੇ ਸਬੰਧ ਦੇ ਵਿੱਚ ਫਾਈਲਾਂ ਵੀ ਕਈਆਂ ਦੀਆਂ ਪਾੜੀਆਂ ਗਈਆਂ ਸੀ। ਉਹਦੇ ਸਬੰਧ ਦੇ ਵਿੱਚ ਹੀ ਇਹ ਲੋਕ ਇੱਥੇ ਇਕੱਠੇ ਹੋ ਕੇ ਆਪਦੀ ਆਵਾਜ਼ ਨੂੰ ਜਿਹੜਾ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਾਉਣ ਲਈ ਰੋਡ ਜਾਮ ਕਰਕੇ ਬੈਠੇ ਨੇ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਰੋਡ ਵੀ ਜਿਹੜਾ ਦੋਨਾਂ ਪਾਸਿਆਂ ਤੋਂ ਪੂਰੇ ਤਰੀਕੇ ਦੇ ਨਾਲ ਜਿਹੜਾ ਜਾਮ ਹੋ ਚੁੱਕਿਆ। ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਕੱਲ ਦਾ ਧਰਨਾ ਲਗਾਇਆ ਗਿਆ, ਅਜੇ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚਿਆ ਕਿ ਨਹੀਂ ਪਹੁੰਚਿਆ। ਸਾਡੇ ਨਾਲ ਅਸ਼ੋਕ ਕੰਬੋਜ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਬਾਈ ਜੀ, ਕੱਲ ਦਾ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਤੇ ਸਵੇਰ ਮੌਕੇ ਖੋਲ ਦਿੱਤਾ ਗਿਆ ਸੀ ਇੱਕ ਵਾਰੀ, ਕਿਉਂਕਿ ਹੈਵੀ ਵਹੀਕਲ ਜਿਹੜੇ ਖਲੋਤੇ ਸੀ ਉਹਨਾਂ ਨੂੰ ਲੰਘਾਉਣ ਦੇ ਲਈ, ਕਿਉਂਕਿ ਉਹ ਲੋਕ ਵੀ ਕੀ ਕਰਨ, ਲੋਕ ਵੀ ਪਰੇਸ਼ਾਨ ਨੇ, ਕਿਉਂਕਿ ਜਦੋਂ ਰੋਡ ਜਾਮ ਹੋ ਗਿਆ, ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਦੀਆਂ ਵੀ ਜਿਹੜੀਆਂ ਸੜਕਾਂ ਨੇ ਉਹ ਵੀ ਜਾਮ ਹੋ ਚੁੱਕੀਆਂ ਨੇ। ਅਜੇ ਤੱਕ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਸਿਵਲ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਗੱਲਬਾਤ ਕਰਨ ਪਹੁੰਚਿਆ ਹੈ ਕਿ ਨਹੀਂ ਪਹੁੰਚਿਆ?
ਗੱਲਬਾਤ ਕਰਦੇ ਨੇ ਪਰ ਪੂਰੀ ਗੱਲ ਨਹੀਂ ਕਰਦੇ। ਸਾਡੀ ਆਹੀ ਮੰਗ ਹੈ ਵੀ ਸਾਡੇ ਜਿਹੜੇ ਨੇ ਕਾਗਜ਼ ਫਾੜੇ ਸੀ ਉਹਨਾਂ ਨੂੰ ਲਿਆ ਜਾਵੇ ਦੁਬਾਰਾ, ਔਰ ਸਾਡੇ ਜਿਹੜੇ ਪਿੰਡਾਂ ਦੀ ਜਿਹੜੀ ਏ, ਜਿਹੜੇ ਆ ਤਿੰਨ ਪਿੰਡਾਂ ਦੇ ਨੇ ਕਾਗਜ਼ ਪਾਟੇ ਨੇ ਜਾਂ ਜੋ ਹੋਰ ਪਿੰਡਾਂ ਦੇ ਨੇ, ਉਹਨਾਂ ਨੂੰ ਲੈ ਕੇ ਸਾਨੂੰ ਜਿਹੜੇ ਹੈ ਨਾ ਚੋਣ ਨਿਸ਼ਾਨ ਅਲਾਟ ਕੀਤਾ ਜਾਵੇ। ਉਸ ਪਾਸੇ ਪੂਰੇ ਪੈਰ ਨਹੀਂ ਲਾਉਂਦਾ ਪ੍ਰਸ਼ਾਸਨ ਤੇ ਉਸ ਕਰਕੇ ਧਰਨਾ ਚੱਲ ਰਿਹਾ। ਸਵੇਰੇ ਸਾਡੇ ਆਗੂਆਂ ਵੱਲੋਂ ਇਹ ਬਣਾਇਆ ਗਿਆ ਸੀ ਵੀ ਜਿਹੜੇ ਇੱਕ ਪਾਸੇ ਹੈਵੀ ਵਹੀਕਲ ਖੜੇ ਨੇ ਉਹਨਾਂ ਨੂੰ ਘੱਟੋ ਘੱਟ ਲੰਘਣ ਦਈਏ। ਉਹ ਸਵੇਰੇ ਅਸੀਂ ਲੰਘਾ ਤੇ ਸੀ, ਪਰ ਪ੍ਰਸ਼ਾਸਨ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਿਹਾ। ਸਾਡੇ ਆਗੂਆਂ ਨੇ ਫਿਰ ਵੀ ਬੜਾ ਸੂਝ-ਬੂਝ ਦੇ ਨਾਲ ਵੀ ਉਹਨਾਂ ਦਾ ਮਾਲ ਨਾ ਖਰਾਬ ਹੋਵੇ ਤਾਂ ਕਰਕੇ ਵੀ ਉਹਨਾਂ ਨੂੰ ਲੰਘਾ ਦਿੱਤਾ ਜਾਵੇ। ਪ੍ਰਸ਼ਾਸਨ ਆਪਦਾ ਜਿਹੜਾ ਨਾ ਪੈਰ ਝਾੜ ਰਿਹਾ।
ਜਿਹੜੇ ਦਿਨ ਇਹ ਘਟਨਾਕ੍ਰਮ ਵਾਪਰਿਆ ਸੀ, 4 ਤਰੀਕ ਦੀ ਗੱਲ ਕਰੀਏ ਤਾਂ ਉਦਣ ਵੀ ਰਾਤ ਨੂੰ ਧਰਨਾ ਇੱਥੇ ਲਗਾਇਆ ਗਿਆ ਸੀ ਤੇ ਉਦਣ ਧਰਨਾ ਕਿਉਂ ਚੱਕ ਦਿੱਤਾ ਸੀ ਇੱਕ ਵਾਰ?
ਉਸ ਦਿਨ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਐਸਡੀਐਮ ਵੱਲੋਂ ਔਰ ਐਸਪੀ ਸਾਹਿਬ ਵੱਲੋਂ ਇਹ ਸਾਨੂੰ ਨਿਰਦੇਸ਼ ਦਿੱਤੇ ਸੀ ਵੀ ਕਹਿੰਦੇ ਵੀ ਅਸੀਂ ਤੁਹਾਡਾ ਜਿਹੜਾ ਹੈ ਨਾ ਨਾਮੀਨੇਸ਼ਨ ਕਰਾ ਦਿਆਂਗੇ, ਸਵੇਰੇ ਸਾਡੇ ਕੋਲ ਆ ਕੇ ਕਾਗਜ਼ ਲੈ ਜਾਓ, ਦੇ ਦਿਓ ਜੇ, ਔਰ ਸਵੇਰੇ ਰਸੀਦਾਂ ਲੈ ਜਾਓ। ਉਸ ਗੱਲ ਤੋਂ ਮੁੱਕਰ ਗਏ, ਫਿਰ ਦੁਬਾਰਾ ਸਾਨੂੰ ਮਜਬੂਰਨ ਜਿਹੜਾ ਨਾ ਧਰਨਾ ਲਾਣਾ ਪਿਆ।
ਹੁਣ ਅੱਗੇ ਦੀ ਕਾਰਵਾਈ ਕੀ ਕੀਤੀ
ਅੱਗੇ ਦੀ ਕਾਰਵਾਈ ਜਿਹੜੀ ਹੈ, ਸਾਰੀਆਂ ਜਥੇਬੰਦੀਆਂ ਬੈਠੀਆਂ ਨੇ, ਸੁਰਿੰਦਰ ਜੀ ਬੈਠੇ ਨੇ, ਪਰਮਜੀਤ ਬੈਠੇ ਨੇ, ਸਾਰੇ ਅਸੀਂ ਸਲਾਹ ਕਰਕੇ ਜਿਵੇਂ ਵੀ ਹੈ ਇਹਨੂੰ ਖੁੱਲੇ ਲੰਮੇ ਸਮੇਂ ਦੇ ਲਈ ਚਲਾਵਾਂਗੇ। ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਜਿਹੜੀਆਂ ਪ੍ਰਵਾਨ ਨਹੀਂ ਹੁੰਦੀਆਂ, ਉਨੀ ਦੇਰ ਤੱਕ ਇਹ ਲੰਮਾ ਸਮਾਂ ਚੱਲੇਗਾ ਧਰਨਾ ਜੀ।
ਤਾਂ ਕਾਮਰੇਡ ਸੁਰਿੰਦਰ ਸਿੰਘ ਢੰਡੀਆਂ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੱਲ ਦਾ ਧਰਨਾ ਸ਼ੁਰੂ ਕੀਤਾ ਗਿਆ, ਰਾਤ ਦੇ ਮੌਕੇ ਧਰਨਾ ਇਸੇ ਤਰ੍ਹਾਂ ਜਾਰੀ ਸੀ?
ਬਿਲਕੁਲ ਇਸੇ ਤਰ੍ਹਾਂ ਜਾਰੀ ਸੀ ਔਰ ਜਦੋਂ ਅਸੀਂ ਬੈਠਣ ਤੋਂ ਪਹਿਲਾਂ ਹੀ ਕਹਿਤਾ ਸੀ ਕਿ ਜਦੋਂ ਤੱਕ ਸਾਡੇ ਮਸਲੇ ਹੱਲ ਨਾ ਹੋਣਗੇ, ਇੱਕ ਦਿਨ ਨਹੀਂ, ਸ਼ਾਇਦ ਸਾਨੂੰ ਦਿੱਲੀ ਵਾਲਾ ਇਤਿਹਾਸ ਦੁਬਾਰਾ ਫਿਰ ਸਿਰਜਣਾ ਪਵੇ। ਉਹ ਸਿਰਜ ਕੇ ਔਰ ਇਹ ਇਕੱਲਾ ਹੁਣ ਇਹ ਗੱਲ ਇੱਥੇ ਨਹੀਂ ਖੜੀ ਵੀ ਇਕੱਲੇ ਇੱਕ ਪਿੰਡ ਦਾ ਮੈਟਰ ਹੈ। ਸਾਡੀ ਗੱਲ ਇੱਥੇ ਖੜ ਗਈ ਕਿ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਜਿਹੜਾ ਘਾਣ ਹੋਇਆ ਹੈ, ਜਿਹੜੇ ਮੈਂਬਰ ਪੰਚਾਇਤਾਂ ਨੇ ਆਪਣੀ ਦਰਖਾਸਤਾਂ ਦੇਣੀਆਂ ਸੀ, ਜਿਨ੍ਹਾਂ ਨੂੰ ਇਹ ਅਧਿਕਾਰ ਹੈ, ਜਿਹਦੇ ਕਾਰਨ ਇਹ 92 ਐਮਐਲਏ ਜਿੱਤ ਕੇ ਆਇਆ ਹੈ, ਜਿਨ੍ਹਾਂ ਨੂੰ ਅਸੀਂ ਤਾਕਤ ਦਿੱਤੀ, ਉਹਨਾਂ ਨੇ ਤਾਕਤ ਦੇ ਕਾਰਨ ਇਹ ਫਾਈਲਾਂ ਪੜਵਾਈਆਂ, ਸਾਡੇ ਕੋਲ ਅਧਿਕਾਰ ਖੋਏ। ਉਹਨੂੰ ਬਰਕਰਾਰ ਰੱਖਣ ਵਾਸਤੇ ਜੇ ਅਸੀਂ ਨਾ ਲੜਾਈ ਲੜਾਂਗੇ ਤੇ ਇਹ ਲੋਕਤੰਤਰ ਦੀ ਹੱਤਿਆ ਹੋਏਗੀ। ਸੋ ਲੋਕਤੰਤਰ ਨੂੰ ਬਚਾਉਣ ਵਾਸਤੇ ਪਹਿਲਾਂ ਸਾਡੇ ਦੇਸ਼ ਭਗਤਾਂ ਨੇ ਜਾਨਾਂ ਕੁਰਬਾਨ ਕੀਤੀਆਂ ਨੇ। ਹੁਣ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਈ, ਅਸੀਂ ਦਿਆਂਗੇ। ਜੇ ਅਸੀਂ ਅੱਜ ਲੜਾਈ ਇਹ ਵਿੱਚੇ ਛੱਡ ਜਾਂਦੇ ਹਾਂ, ਫਿਰ ਕੋਈ ਵੀ ਇਸ ਲੋਕਤੰਤਰ ਤੇ ਵਿਸ਼ਵਾਸ ਨਹੀਂ ਕਰੇਗਾ, ਕੋਈ ਵੀ ਵੋਟਾਂ ਪਾਉਣ ਤੇ ਕੋਈ ਹਿੰਮਤ ਨਹੀਂ ਕਰੇਗਾ, ਕੋਈ ਕਿਸੇ ਐਮਐਲਏ, ਪੰਚਾਇਤ ਦੀ ਮੈਂਬਰ ਦੀ ਦਰਖਾਸਤ ਭਰੇਗਾ, ਨਾ ਹੀ ਕੋਈ ਸਰਪੰਚੀ ਦੀ ਭਰੇਗੀ। ਆਉਣ ਵਾਲੇ ਸਮੇਂ ਦੇ ਵਿੱਚ ਬਲਾਕ ਸੰਮਤੀ ਆਉਣੀਆਂ ਨੇ, ਉਹਨਾਂ ਨੇ ਕੋਈ ਨਹੀਂ ਭਰਨੀ। ਐਮਸੀ ਦੀ ਚੋਣਾਂ ਆਉਣੀਆਂ ਨੇ, ਉਹਦੇ ਵਿੱਚ ਕਿਸੇ ਨੇ ਕੋਈ ਦਰਖਾਸਤ ਨਹੀਂ ਭਰਨੀ। ਉਹਨਾਂ ਨੇ ਕਹਿਣਾ ਹੈ ਵੀ ਜੁੱਤੀਆਂ ਖਾਣ ਤੋਂ ਬਗੈਰ ਹੋਰ ਸਾਨੂੰ ਕੀ ਮਿਲੇਗਾ। ਸੋ ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਮਜਬੂਰੀ ਵਸ ਇਸ ਖੁੱਲੀ ਛੱਤ ਦੇ ਥੱਲੇ ਬੈਠ ਕੇ ਪ੍ਰਦਰਸ਼ਨ ਕਰ ਰਹੇ।
ਅੱਜ ਦੂਜਾ ਦਿਨ ਹੈ ਧਰਨੇ ਦਾ, ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਥੇ ਧਰਨੇ ਤੇ ਆ ਕੇ?
ਗੱਲਬਾਤ ਤਾਂ ਸਾਡੀ ਘੰਟੇ ਘੰਟੇ ਬਾਅਦ ਹੋ ਰਹੀ ਹੈ, ਪਰ ਗੱਲ ਪਹੁੰਚ ਜਾਓਗੇ ਜਿੰਦਾ ਕਿ ਹਾਂ ਬਿਲਕੁਲ ਹੈਗੇ, ਤੁਹਾਡਾ ਆਇਆ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ।
ਕਿਸੇ ਗੱਲ ਤੇ ਨਹੀਂ ਆ ਰਿਹਾ।
ਇਹ ਪਰਨਾਲਾ ਜੇ ਉੱਥੇ ਦਾ ਉੱਥੇ ਹੀ ਰਹਿਣਾ ਹੈ ਤੇ ਫਿਰ ਰੱਖੀ ਰੱਖਣ। ਇਹ ਮੇਰਾ ਖਿਆਲ ਹੈ ਵੀ ਸਾਨੂੰ ਜੇ ਅਸੀਂ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਸਕਦੇ ਹਾਂ, ਉਹ ਕਾਨੂੰਨ ਬਣਾਏ ਹੋਏ ਜਿਹੜੀ ਪੂਰੀ ਦੁਨੀਆ ਕਹਿੰਦੀ ਸੀ ਇਹ ਕਦੇ ਵੀ ਨਹੀਂ ਵਾਪਸ ਹੋ ਸਕਦੇ, ਉਹ ਵਾਪਸ ਕਰਾ ਕੇ ਆਏ ਆ ਤੇ ਇਹ ਤਾਂ ਕੁਝ ਵੀ ਨਹੀਂ ਹੈਗਾ। ਕਹਿੰਦੇ ਵੀ ਇਹ ਤਾਂ ਚੋਣ ਰਿਜ਼ਰਵਰ ਜਾਂ ਇਹ ਟਾਈਮ ਲੰਘ ਗਿਆ। ਮਨਜੀਤ ਸਿੰਘ ਧਨੇਰ ਨੂੰ ਉਮਰ ਕੈਦ ਦੀ ਸਜ਼ਾ ਸੁਪਰੀਮ ਕੋਰਟ ਨੇ ਉਹਨੇ ਬਰਕਰਾਰ ਕੀਤੀ ਸੀ, ਉਹਨੂੰ ਰਿਹਾਅ ਕਰਵਾਇਆ। ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਆ। ਇਸੇ ਤਰ੍ਹਾਂ ਇਹ ਭਗਵੰਤ ਮਾਨ ਦੀ ਤੇ ਗੋਲਡੀ ਦੀ ਧੌਣ ਦੇ ਵਿੱਚੋਂ ਕਿੱਲਾ ਕੱਢ ਕੇ ਅਸੀਂ ਸਾਹ ਲਾਂਗੇ।
ਤਾਂ ਸਾਡੇ ਨਾਲ ਸੀਨੀਅਰ ਪੱਤਰਕਾਰ ਵੀ ਨੇ ਤੇ ਪਰਮਜੀਤ ਢਾਬਾ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਢਾਬਾ ਸਾਹਿਬ, ਅੱਜ ਧਰਨੇ ਦਾ ਦੂਜਾ ਦਿਨ ਆ ਤੇ ਕਿਸ ਤਰੀਕੇ ਦਾ ਮਾਹੌਲ ਹੈ? ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਆਵਾਜ਼ ਪਹੁੰਚੀ ਹੈ ਕਿ ਨਹੀਂ ਪਹੁੰਚੀ?
ਇਹ ਜਿਹੜਾ ਤੁਹਾਡਾ ਸਵਾਲ ਹੈ ਉਹ ਬੜਾ ਸਟੀਕ ਹੈ। ਪ੍ਰਸ਼ਾਸਨ ਦੇ ਕੰਨਾਂ ਤੱਕ ਗੱਲ ਹੀ ਨਹੀਂ ਪਹੁੰਚੀ। ਉਹਨਾਂ ਦੀ ਇੱਕ ਐਡਮਿਸ਼ਨ ਆਈ ਹੈ, ਉਹਦੇ ਲਈ ਉਹਨਾਂ ਦਾ ਧੰਨਵਾਦ ਹੈ, ਖਾਸ ਤੌਰ ਤੇ ਪੁਲਿਸ ਪ੍ਰਸ਼ਾਸਨ ਦਾ, ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਉਹਨਾਂ ਨੂੰ ਆਪਣੇ ਡਿਪਾਰਟਮੈਂਟ ਵੱਲੋਂ, ਚੌਕਸੀ ਵਿਭਾਗ ਵੱਲੋਂ, ਸੀਆਈਡੀ ਵੱਲੋਂ ਇਹ ਗੱਲ ਤਾਂ ਕਲੀਅਰ ਹੋ ਗਈ ਹੈ ਕਿ ਜਿਹੜੀਆਂ ਫਾਈਲਾਂ ਦੇ ਅਸੀਂ ਗੱਲ ਕਰ ਰਹੇ ਹਾਂ, ਜਿਹੜੀਆਂ ਖੋਹੀਆਂ ਗਈਆਂ ਨੇ ਪਿੰਡ ਚੱਕ ਸੋਹਣਾ ਸਾਂਦੜ ਵਾਲੀਆਂ ਜਾਂ ਰਾਈਆਂ ਵਾਲੇ ਦਾ ਮਾਮਲਾ ਹੈ ਜਾਂ ਆਲਮਕੇ ਦਾ ਮਾਮਲਾ ਹੈ, ਇਸ ਗੱਲ ਲਈ ਉਹਨਾਂ ਨੇ ਕਲੀਅਰ ਮੰਨ ਲਿਆ ਹੈ ਕਿ ਆਫ the record ਮੈਂ ਗੱਲ ਕਰਾਂ ਕਿ ਇਹ ਸੱਚਮੁੱਚ ਡੀਐਸਪੀ ਨੇ ਔਰ ਉਹਦੇ ਨਾਲ ਜਿਹੜੇ ਨੇ ਉਹਨਾਂ ਦਾ ਇੱਕ ਗਨਮੈਨ ਹੈ, ਜਿਹੜਾ ਇੱਕ ਵਿਧਾਇਕ ਦਾ ਪੀਐਸਓ ਹੈ ਜਾਂ ਹੋਰ ਉਹਦੇ ਸਾਥੀ ਨੇ, ਉਹਨਾਂ ਨੇ ਜਿਹੜਾ ਹੈਗਾ ਉਹ ਫਾਈਲਾਂ ਖੋਹਣ ਦਾ ਕੰਮ ਕੀਤਾ ਹੈ। ਉਹਨਾਂ ਦੇ ਖਿਲਾਫ ਕਾਰਵਾਈ ਦਾ ਵਿਸ਼ਵਾਸ ਦਿਵਾਉਣ ਦੀ ਗੱਲ ਚੱਲ ਰਹੀ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ। ਜੇਕਰ ਉਹ ਉਸ ਦਿਵਾਏ ਹੋਏ ਵਿਸ਼ਵਾਸ ਤੇ ਖਰੇ ਉਤਰਦੇ ਨੇ, ਸਾਡਾ ਮਕਸਦ ਨਹੀਂ ਹੈ ਕੋਈ ਇਸ ਤਰ੍ਹਾਂ ਦਾ ਕਿ ਅਸੀਂ ਲੋਕਾਂ ਨੂੰ ਖਰਾਬ ਕਰੀਏ, ਪਬਲਿਕ ਨੂੰ ਖਰਾਬ ਕਰੀਏ, ਜਾਂ ਜਿਹੜੇ ਲੋਕ ਰਾਹਗੀਰ ਦੂਰੋਂ ਆਏ ਨੇ, ਜਿਹੜੇ ਟਰੱਕਾਂ ਵਾਲੇ ਸਾਥੀ ਨੇ, ਉਹਨਾਂ ਦਾ ਫਰੂਟ ਹੈ। ਉਹਨਾਂ ਨੇ ਰਾਤ ਨੂੰ ਇੱਕ ਰਿਕੁਐਸਟ ਕੀਤੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਔਰ ਉਹ ਜਿਹੜਾ ਹੈਗਾ ਉਹਦੇ ਸਾਡੇ ਨਾਲ ਸਹਿਮਤ ਹੋਏ ਔਰ ਉਸ ਤੋਂ ਕੁਝ ਸਮੇਂ ਬਾਅਦ ਅਸੀਂ ਉਹਨਾਂ ਟਰੱਕਾਂ ਵਾਲੇ ਸਾਥੀ ਨੂੰ ਭੇਜਤਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਨੇ, ਜਿਹੜੇ ਨਿਰਪੱਖ ਗੱਲ ਕਰਦੇ ਨੇ, ਉਹਨਾਂ ਨੇ ਦੋਵਾਂ ਧਿਰਾਂ ਦੀ ਬੜੀ ਨਿਰਪੱਖ ਗੱਲ ਕੀਤੀ ਹੈ ਤੇ ਸਰਕਾਰੀ ਪੱਤਰਕਾਰ ਵੀ ਆਏ, ਜਿਵੇਂ ਗੋਦੀ ਮੀਡੀਆ ਦੇ ਨਾਲ ਮੈਂ ਕਹਾਂਗਾ ਇੱਥੇ ਵੀ ਜਿਹੜਾ ਬੜਾ ਵੱਡਾ ਹੈਗਾ, ਔਰ ਉਹਨਾਂ ਨੇ ਆ ਕੇ ਇੱਕ ਪਹਿਲਾਂ ਉਕਸਾਇਆ, ਉਕਸਾਉਣ ਤੋਂ ਬਾਅਦ ਉਹਨਾਂ ਨੂੰ ਤਿਆਰ ਕੀਤਾ। ਉਹ ਇੱਥੋਂ ਤੱਕ ਕਿ ਔਰਤਾਂ ਬੈਠੀਆਂ ਨੇ ਵੱਡੀ ਗਿਣਤੀ ਵਿੱਚ, ਉਹਨਾਂ ਨੇ ਸਿੱਧੇ ਤੌਰ ਤੇ ਟਰੱਕ ਡਰਾਈਵਰਾਂ ਤੋਂ ਗਾਲਾਂ ਕਢਵਾਈਆਂ। ਅਸੀਂ ਉਹਨਾਂ ਦੇ ਖਿਲਾਫ ਵੀ ਕੰਪਲੇਂਟ ਦੇਣ ਵਾਲੇ ਆ ਕਿ ਜਿਨ੍ਹਾਂ ਨੇ ਉਹ ਪੱਤਰਕਾਰ ਜਲਾਲਾਬਾਦ ਦੇ ਨੇ।
ਉਹ ਪੱਤਰਕਾਰ ਕਿੱਥੋਂ ਦੇ ਨੇ?
ਆਮ ਤੌਰ ਤੇ ਜਦੋਂ ਵੀ ਤੁਸੀਂ ਸਰਕਾਰੀ ਖਬਰਾਂ ਵੇਖੋਗੇ ਤਾਂ ਆਮ ਜਿਹੜੇ ਆਪਾਂ ਇਹ ਕਹਿ ਸਕਦੇ ਨੇ ਇੱਕ ਸੱਥਾਂ ਦੇ ਵਿੱਚ ਬੈਠੇ ਆਮ ਲੋਕ ਜਿਹੜੇ ਬੈਠੇ ਨੇ, ਉਹਨਾਂ ਨੂੰ ਇਹ ਗੱਲ ਦਾ ਕਲੀਅਰ ਪਤਾ ਹੈਗਾ ਵੀ ਇਹ ਸਰਕਾਰੀ ਪੱਤਰਕਾਰ ਨੇ। ਸੋ ਇਹ ਹੈ ਵੀ ਕੱਲ ਬੜੀ ਇੱਜ਼ਤ ਦੇ ਨਾਲ ਉਹਨਾਂ ਨੂੰ ਤੋਰਿਆ ਹੈ, ਤਸੱਲੀ ਕਰਾ ਕੇ ਤੋਰਿਆ ਹੈ। ਸ਼ਾਇਦ ਉਹ ਸਿੱਖ ਜਾਣ ਮਾੜਾ ਮੋਟਾ ਜੀ ਉਹਦਾ ਤਾਂ ਹੈਗਾ ਭੇਜਾ ਤਾਂ।
ਡੀਐਸਪੀ ਦਾ ਤੁਸੀਂ ਕਿਹਾ, ਜਲਾਲਾਬਾਦ ਦੇ ਡੀਐਸਪੀ ਨੇ ਖੁਦ ਫਾਈਲਾਂ ਪਾੜੀਆਂ ਨੇ, ਖੋਹੀਆਂ ਨੇ, ਚੱਲ ਜਿਸ ਤਰ੍ਹਾਂ ਵੀ ਹੈ।
ਪਾੜੀਆਂ ਨਹੀਂ, ਖੋਹੀਆਂ ਨੇ।
ਤੁਸੀਂ ਦੱਸੋ, ਬਤੌਰ ਡੀਐਸਪੀ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ ਕਿ ਮਾਹੌਲ ਨੂੰ ਸ਼ਾਂਤਮਈ ਰੱਖਣਾ, ਕਿਸੇ ਵੀ ਧਿਰ ਦੇ ਵਿਚਕਾਰ ਲੜਾਈ ਨਾ ਹੋਵੇ, ਕੋਈ ਝਗੜਾ ਨਾ ਹੋਵੇ, ਪਰ ਇੱਥੇ ਜਿਹੜਾ ਕੰਮ ਉਲਟ ਚੱਲ ਰਿਹਾ ਹੈ, ਇਸ ਦੇ ਬਾਰੇ ਕੀ ਕਹਿਣਾ?
ਇਹ ਹੈ ਕਿ ਇਹ ਗੱਲ ਵਿਆਖਿਆ ਕਰਨ ਵਾਲੀ ਨਹੀਂ ਹੈ। ਪੁਲਿਸ ਦਾ ਕੰਮ ਜਿਹੜਾ ਐਡਮਿਨਿਸਟ੍ਰੇਸ਼ਨ ਨੂੰ ਚਲਾਉਣਾ ਹੈ, ਸ਼ਾਂਤਮਈ ਢੰਗ ਦੇ ਨਾਲ ਪੂਰੇ ਅਮਨ ਕਾਨੂੰਨ ਨੂੰ ਬਣਾਏ, ਲਾਅ ਐਂਡ ਆਰਡਰ ਇੰਗਲਿਸ਼ ਦੇ ਵਿੱਚ ਕਹਿੰਦੇ ਨੇ, ਉਹਨੂੰ ਮੇਨਟੇਨ ਕਰਨਾ ਹੈ। ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਬਜਾਏ ਜਿਹੜਾ ਆਪ ਕਾਨੂੰਨ ਨੂੰ ਹੱਥ ਵਿੱਚ ਲੈ ਕੇ, ਮਤਲਬ ਇੱਕ ਇੰਸਪੈਕਟਰ ਦਾ, ਪੁਲਿਸ ਮੁਲਾਜ਼ਮ ਦਾ ਔਰ ਇੱਕ ਜਿਹੜਾ ਹੈਗਾ ਡੀਐਸਪੀ ਦਾ ਕੰਮ ਹੈ ਕਿ ਉਹ ਡਿਸਪਲਿਨ ਮੇਨਟੇਨ ਰੱਖਣਾ। ਇੱਕ ਡੀਐਸਪੀ ਰੈਂਕ ਦਾ ਬੰਦਾ ਜਦੋਂ ਫਾਈਲਾਂ ਖੋਹ ਕੇ ਸਾਡੀ ਇੱਕ ਭੈਣ ਤੋਂ, ਜਿਹੜੀ ਸਰਪੰਚ ਦੀ ਕੈਂਡੀਡੇਟ ਹੈ, ਲੋਕਤੰਤਰੀ ਢਾਂਚੇ ਦੇ ਵਿੱਚ, ਸੰਵਿਧਾਨਕ ਢਾਂਚੇ ਦੇ ਵਿੱਚ ਉਹਦੇ ਕੋਲ ਰਾਈਟ ਹੈ ਕਿ ਉਹ ਚੋਣ ਲੜ ਸਕਦੀ ਹੈ, ਉਹਦੇ ਕੋਲੋਂ ਫਾਈਲਾਂ ਹੀ ਨਹੀਂ ਖੋਲ ਰਿਹਾ। ਔਰ ਉਹ ਜਿਵੇਂ ਕਹਿ ਲਓ ਕਿ ਸ਼ਬਦ ਗੁੰਡਾਗਰਦੀ ਵਾਲੇ, ਮਤਲਬ ਜਦੋਂ ਇਦਾਂ ਦਾ ਕੰਮ ਕਰੇਗਾ ਉਹ ਡੀਐਸਪੀ ਨਹੀਂ ਰਹਿ ਜਾਏਗਾ। ਉਹ ਸਾਡੀ ਵਰਦੀ ਜਿਹੜੀ ਹੈ ਇੱਕ ਸਤਿਕਾਰ ਨਾਲ ਅਸੀਂ ਨਾਂ ਲੈਂਦੇ ਆ, ਉਸ ਵਰਦੀ ਦਾ ਵੀ ਅਪਮਾਨ ਕਰ ਰਿਹਾ। ਮੈਂ ਤੇ ਇਹ ਕਹਾਂਗਾ ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਗ੍ਰਹਿ ਮੰਤਰਾਲੇ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਜੇ ਐਸਐਸਪੀ ਸਾਹਿਬ ਇਮਾਨਦਾਰੀ ਨਾਲ ਐਕਸ਼ਨ ਲੈਣਾ ਚਾਹਣ ਤੇ ਉਹਨਾਂ ਨੂੰ ਵੀ ਕਹਾਂਗਾ ਕਿ ਜਿਨ੍ਹਾਂ ਨੇ ਪੰਜਾਬ ਦੀ ਖਾਕੀ ਵਰਦੀ ਨੂੰ ਬਦਨਾਮ ਕੀਤਾ, ਤੁਰੰਤ ਉਹਨਾਂ ਦੇ ਖਿਲਾਫ ਮੋਟੋ ਐਕਸ਼ਨ ਲੈਣਾ ਚਾਹੀਦਾ ਉਹਨਾਂ ਦੇ ਖਿਲਾਫ, ਕਿਉਂਕਿ ਸਾਰੇ ਪੁਲਿਸ ਵਾਲੇ ਜਿਹੜੇ ਸਾਡੇ ਭਰਾ ਨੇ, ਚਾਹੇ ਅਫੀਸਰ ਨੇ ਚਾਹੇ ਮੁਲਾਜ਼ਮ ਨੇ, ਉਹ ਸਾਰੇ ਮਾੜੇ ਨਹੀਂ ਹੈਗੇ। ਇਸ ਤਰ੍ਹਾਂ ਦੀਆਂ ਥੋੜੀਆਂ ਜਿਹੜੀਆਂ ਕਾਲੀਆਂ ਭੇਡਾਂ ਹੈਗੀਆਂ ਨੇ, ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕਰਨੀ ਪੈਂਦੀ।
ਤਾਂ ਬਿਲਕੁਲ ਗੱਲਬਾਤ ਕਰਵਾਈ ਹੈ। ਹੁਣ ਸਾਡੇ ਨਾਲ ਉਹ ਸਰਪੰਚ ਸਾਹਿਬ ਮੌਜੂਦ ਨੇ, ਜਿਨ੍ਹਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਕਿ ਉਹਨਾਂ ਦੀ ਪੱਗ ਲਾਹ ਦਿੱਤੀ ਗਈ ਸੀ 4 ਤਰੀਕ ਨੂੰ ਨੋਮੀਨੇਸ਼ਨਾਂ ਨੂੰ ਲੈ ਕੇ। ਉਹ ਵੀ ਇੱਥੇ ਮੌਜੂਦ ਨੇ, ਧਰਨੇ ਦੇ ਵਿੱਚ ਬੈਠੇ ਨੇ। ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਚੈਨਲ ਤੇ।
ਧੰਨਵਾਦ ਜੀ।
ਇੱਕ ਤੁਹਾਡੇ ਨਾਲ ਵੀ ਉਸ ਦਿਨ ਵਿਵਾਦ ਹੋਇਆ ਸੀ, ਤੁਸੀਂ ਖੁਦ ਕੈਮਰੇ ਦੇ ਅੱਗੇ ਆਏ ਸੀ, ਧਰਨਾ ਵੀ ਉੱਥੇ ਲਗਾਇਆ ਸੀ, ਜਿਸ ਤੋਂ ਬਾਅਦ ਬੱਤੀਆਂ ਵਾਲੇ ਚੌਂਕ 'ਚੋਂ ਜਿਹੜਾ ਧਰਨਾ ਉੱਥੋਂ ਚੱਕ ਕੇ ਲਗਾ ਦਿੱਤਾ ਗਿਆ ਸੀ। ਫਿਰ ਇੱਕ ਉਸ ਤੋਂ ਅਗਲੇ ਦਿਨ ਫਿਰ ਜਿਹੜਾ ਕੱਲ ਧਰਨਾ ਲਗਾਇਆ ਗਿਆ ਤੇ ਹੁਣ ਫਿਰ ਧਰਨੇ ਦਾ ਦੂਜਾ ਦਿਨ ਹੈ। ਅਜੇ ਤੱਕ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਗੱਲਬਾਤ ਕੀਤੀ ਹੈ? ਕੋਈ ਆਵਾਜ਼ ਗਈ ਹੈ ਤੁਹਾਡੇ ਧਰਨੇ ਦੀ ਪ੍ਰਸ਼ਾਸਨ ਦੇ ਕੰਨਾਂ 'ਚ?
ਹਜੇ ਤੱਕ ਸਾਨੂੰ ਇਸ ਦਾ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਚੋਣ ਕਮਿਸ਼ਨ ਨੂੰ ਲੈਟਰ ਪਾਈ ਆ। ਰਾਤੀ ਵੀ ਅਸੀਂ ਐਸਡੀਐਮ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਹੋਈ ਵੀ ਆ। ਉਸ ਐਪਲੀਕੇਸ਼ਨ ਵਿੱਚ ਦਿੱਤਾ ਕਿ ਸਾਡੇ ਜਿਹੜੇ ਨੋਮੀਨੇਸ਼ਨ ਸੀਗੇ, ਜਿਹੜੇ ਪਾੜੇ ਗਏ ਸੀ, ਉਹ ਐਸਡੀਐਮ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਏ ਗਏ ਸੀ ਕਿ ਸਾਡੀ ਜਿਹੜੀ ਨੋਮੀਨੇਸ਼ਨ ਫਾਈਲ ਆ, ਉਸ ਨੂੰ ਸਬਮਿਟ ਕੀਤਾ ਜਾਵੇ। ਬਟ ਉਹ ਨੋਮੀਨੇਸ਼ਨ ਫਾਈਲ, ਸਾਨੂੰ ਇੰਨਾ ਭਰੋਸਾ ਦਵਾਇਆ ਗਿਆ ਸੀ ਕਿ ਇੱਕ ਤੁਹਾਡਾ ਜੋ ਨੋਮੀਨੇਸ਼ਨ ਆ, ਤੁਹਾਡਾ ਕਲੀਅਰ ਹੋ ਜਾਊਗਾ। ਪਰ ਸਾਨੂੰ ਜਦੋਂ ਕੱਲ ਪਤਾ ਲੱਗਿਆ, ਲਿਸਟਾਂ ਲੱਗੀਆਂ, ਤਾਂ ਉਹਦੇ ਵਿੱਚ ਸਾਡਾ ਕੋਈ ਨਾਮ ਨਹੀਂ ਸੀਗਾ। ਨਾ ਹੀ ਕੋਈ ਸਾਡੇ ਪੰਚਾਇਤ ਮੈਂਬਰ ਦਾ ਨਾਮ ਸੀ, ਨਾ ਹੀ ਕੋਈ ਸਾਡੇ ਕੈਂਡੀਡੇਟ ਦਾ ਨਾਮ ਸੀ, ਸਰਪੰਚ ਸਾਹਿਬ ਮੈਡਮ ਦਾ ਜੀ, ਮੇਰੇ ਦਾ। ਕਿਉਂਕਿ ਸਾਨੂੰ ਇਸ ਲਈ ਅਸੀਂ ਪੂਰੀ ਇਨਸਾਫ ਲਈ ਇੱਥੇ ਬੈਠੇ ਹਾਂ। ਸਾਡਾ ਕੋਈ ਜੀ ਨਹੀਂ ਕਰਦਾ, ਸਾਡਾ ਮਨ ਨਹੀਂ ਕਰਦਾ ਕਿ ਅਸੀਂ ਕਿਸੇ ਵੀ ਇੰਨੀ ਪਬਲਿਕ ਨੂੰ ਹਰਾਸਮੈਂਟ ਕਰੀਏ, ਕਿਉਂਕਿ ਇਹ ਵੀ ਸਾਡੇ ਲਈ ਕਿੱਥੋਂ ਕਿੱਥੋਂ ਚੱਲ ਕੇ ਆ ਰਹੇ ਆ, ਇੰਨਾ ਹਰਾਸਮੈਂਟ ਹੋ ਰਿਹਾ। ਇਹ ਸਰਕਾਰ, ਡੀਸੀ ਮੈਮ ਨੂੰ ਕੱਲ ਦੇ ਬੈਠੇ ਹਾਂ ਅਸੀਂ, ਇੱਕ ਵਾਰੀ ਵੀ ਉਹਨਾਂ ਨੇ ਸਾਡੇ ਵਿੱਚ ਆ ਕੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਕਿਉਂਕਿ ਪਤਾ ਨਹੀਂ ਕਿਉਂ ਕੋਈ ਇੰਨਾ ਹੀ ਜਾਂ ਤਾਂ ਉਹਨਾਂ ਤੇ ਕੋਈ ਸਰਕਾਰ ਦਾ ਇੰਨਾ ਕੁ ਦਬਾਅ ਪੈ ਰਿਹਾ ਕਿ ਤੁਸੀਂ ਉਹਨਾਂ ਦੇ ਕੋਲ ਨਹੀਂ ਜਾਣਾ, ਜਾਂ ਸ਼ਾਇਦ ਐਮਐਲਏ ਦੇ ਗੋਲਡੀ ਦਾ ਕੋਈ ਇੰਨਾ ਕੁ ਦਬਾਅ ਪਿਆ ਹੋਇਆ, ਜਾਂ ਉਹਨਾਂ ਕੋਲੇ ਕਿਸੇ ਤਰ੍ਹਾਂ ਦੀ ਕੋਈ ਪੈਸਾ ਧੇਲਾ ਗਿਆ ਹੋਇਆ ਆ। ਸਾਨੂੰ ਇਸ ਬਾਰੇ ਪੁਖਤਾ ਜਾਣਕਾਰੀ ਤਾਂ ਨਹੀਂ, ਪਰ ਅਸੀਂ ਇਹ ਕਹਿਣਾ ਜ਼ਰੂਰ ਜਾਣਦੇ ਹਾਂ ਕਿ ਡੀਐਸਪੀ ਨੇ ਜੋ ਕਰਵਾਇਆ, ਉਹ ਇੱਕ ਬਹੁਤ ਹੀ ਨਿੰਦਣਯੋਗ ਤੇ ਬਹੁਤ ਹੀ ਘਟੀਆ ਹਰਕਤ ਸੀ ਜਲਾਲਾਬਾਦ ਬਲਾਕ ਦੀ।
ਸਰਪੰਚ ਸਾਹਿਬ, ਪੰਚਾਇਤੀ ਚੋਣਾਂ ਦਾ ਜਿਹੜਾ ਇਹੋ ਜਿਹਾ ਮਾਹੌਲ ਭਖ ਚੁੱਕਿਆ, ਜਿਸ ਦਿਨ ਇਲੈਕਸ਼ਨ ਹੋਵੇਗਾ ਉਸ ਦਿਨ ਕਿਹੋ ਜਿਹਾ ਮਾਹੌਲ ਹੋਵੇਗਾ ਤੇ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਮਾਹੌਲ?
ਦੇਖੋ ਜੀ, ਜਿਸ ਤਰ੍ਹਾਂ ਇਹ ਪੰਚਾਇਤੀ ਚੋਣਾਂ 15 ਤਰੀਕ ਨੂੰ ਆਪਣੇ ਪਿੰਡਾਂ ਦੇ ਵਿੱਚ, ਪੰਜਾਬ ਦੇ 13,000 ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਣੀਆਂ, ਉਹਨਾਂ ਦੇ ਵਿੱਚ ਜਿੰਨੇ ਵੀ ਨਾਮਜ਼ਦਗੀ ਪੱਤਰ ਆ, ਹੋਰ ਕਿਸੇ ਵੀ ਐਂਟੀ ਪਾਰਟੀ, ਆਮ ਆਦਮੀ ਪਾਰਟੀ ਤੋਂ ਬਗੈਰ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਕਿਸੇ ਨੂੰ ਵੀ ਅਨਾਉਂਸ ਨਹੀਂ ਕੀਤਾ ਜਾਊਗਾ। ਸਿਰਫ ਤਾਂ ਸਿਰਫ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਣਗੇ, ਸਿਰਫ ਉਹਨਾਂ ਦੇ ਨੋਮੀਨੇਸ਼ਨ ਲਏ ਗਏ ਆ।
ਦੂਸਰਿਆਂ ਦੇ ਨੋਮੀਨੇਸ਼ਨ ਪਾੜੇ ਗਏ ਆ, ਸਨੈਚਿੰਗ ਕੀਤੀ ਗਈ ਆ, ਬਹੁਤ ਥਾਵਾਂ ਤੇ ਕੀਤੀ ਗਈ, ਜਲਾਲਾਬਾਦ ਦੇ ਵਿੱਚ ਤਾਂ ਹੱਦੋਂ ਜ਼ਿਆਦਾ ਕੀਤੀ ਗਈ ਆ। ਤੇ ਉਹਦਾ ਨਤੀਜਾ ਜਿਹੜਾ ਆਉਣ ਵਾਲੀ 15 ਤਰੀਕ ਨੂੰ ਦੇਖਣ ਨੂੰ ਮਿਲੂਗਾ, ਕਿਉਂਕਿ 2.75 ਸਾਲਾਂ 'ਚ ਇਹਨਾਂ ਨੇ ਕੁਝ ਨਹੀਂ ਕੀਤਾ ਤੇ ਜਿਹੜੇ 5 ਸਾਲਾਂ ਵਿੱਚ ਅਸੀਂ ਉਹ ਨਵੇਂ ਸਰਪੰਚ ਬਣਾਵਾਂਗੇ ਆਮ ਆਦਮੀ ਪਾਰਟੀ ਦੇ, ਉਹ ਪਿੰਡਾਂ ਦੇ ਡਿਵੈਲਪਮੈਂਟ ਨਹੀਂ ਕਰਨਗੇ। ਉਹ ਸਿਰਫ 2.5 ਸਾਲ ਜਿਹੜੇ ਹੋਣਗੇ, 2 ਸਾਲ ਉਹ ਆਪਣੇ ਢਿੱਡ ਦੇ ਉੱਤੇ ਹੱਥ ਫੇਰਨਗੇ ਤੇ ਆਉਣ ਵਾਲੇ 3 ਸਾਲਾਂ ਲਈ ਆਪਾਂ ਨੂੰ ਇਹ ਕਹਿਣਗੇ ਕਿ ਸਾਡੀ ਅੱਜ ਸਰਕਾਰ ਨਹੀਂ, ਅਸੀਂ ਤੁਹਾਡੇ ਲਈ ਕੁਝ ਵੀ ਨਹੀਂ ਕਰ ਸਕਦੇ। ਧੰਨਵਾਦ।
ਤਾਂ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲਾਲਾਬਾਦ ਦੇ ਬੱਤੀਆਂ ਵਾਲੇ ਚੌਂਕ ਦੀਆਂ, ਜਿੱਥੇ ਜਿਹੜਾ ਕੱਲ ਦਾ ਜਿਹੜਾ ਧਰਨਾ ਲਗਾਇਆ ਗਿਆ ਤੇ ਅੱਜ ਜਿਹੜਾ ਦੂਜਾ ਦਿਨ ਹੈ ਧਰਨੇ ਦਾ ਤੇ ਅਜੇ ਤੱਕ ਇਹਨਾਂ ਦੇ ਵੱਲੋਂ ਧਰਨਾ ਜਿਹੜਾ ਜਾਰੀ ਰੱਖਿਆ ਗਿਆ ਹੈ।
ਬਹੁਤ ਬਹੁਤ ਧੰਨਵਾਦ। ਇਹ ਵੀ ਸਾਰਿਆਂ ਨੇ ਸਹਿਯੋਗ ਕੀਤਾ ਮੀਡੀਆ ਦਾ।
ਤਾਂ ਤਸਵੀਰਾਂ ਦਿਖਾ ਰਹੇ ਹਾਂ।
ਪਰ ਮੈਨੂੰ ਲੱਗਦਾ ਹੈ ਕਿ ਜਿੱਥੇ ਅਸੀਂ ਝਾੜੂ ਮੀਡੀਆ ਮੁਰਦਾਬਾਦ ਦੇ ਨਾਅਰੇ ਕੱਲ੍ਹ ਲਾਏ ਆ, ਤਾਂ ਮੈਨੂੰ ਲੱਗਦਾ ਨਿਰਪੱਖ ਜਿਹੜੀ ਪੱਤਰਕਾਰ ਹੋਈ ਆ, ਕੱਲ੍ਹ ਨਿਰਪੱਖ ਪੱਤਰਕਾਰੀ ਸਵੇਰੇ ਟਾਈਮ ਹੋਈ ਵੀ ਸੀ ਔਰ ਉਹਨਾਂ ਦੀ ਅਸੀਂ ਜਿੰਦਾਬਾਦ ਨਹੀਂ ਕੀਤੀ।
ਇਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਗੱਲਬਾਤ ਕਰਨ ਦੀ ਨਹੀਂ ਕੋਸ਼ਿਸ਼ ਕੀਤੀ, ਕਿਉਂਕਿ ਕੱਲ ਦਾ ਜਿਹੜਾ ਧਰਨਾ ਲਗਾਇਆ ਗਿਆ ਹੈ, ਪਰ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਜਿਹੜਾ ਇੱਥੇ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਨੇ ਗੱਲਬਾਤ ਨਹੀਂ ਕੀਤੀ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲਾਲਾਬਾਦ ਦੇ ਬੱਤੀਆਂ ਵਾਲੇ ਚੌਂਕ ਦੀਆਂ, ਵੱਖ-ਵੱਖ ਕਿਸਾਨ ਯੂਨੀਅਨ ਦੇ ਪ੍ਰਧਾਨ ਨਾਲ, ਕਾਮਰੇਡ ਜਥੇਬੰਦੀ ਨਾਲ ਅਤੇ ਢਾਬਾ ਜੀ ਨਾਲ ਜਿਹੜੀ ਗੱਲਬਾਤ ਤੁਹਾਡੀ ਕਰਵਾਈ ਆ।
ਪਰ ਜਦੋਂ ਝਾੜੂ ਮੀਡੀਆ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੁਰਦਾਬਾਦ ਜ਼ਰੂਰ ਕੀਤੀ ਹੈ, ਪਰ ਮੈਨੂੰ ਲੱਗਦਾ ਵੀ ਅੱਜ ਸਾਨੂੰ ਜਿੰਦਾਬਾਦ ਕਰ ਦੇਣੀ ਚਾਹੀਦੀ ਹੈ।
ਤਾਂ ਇਸੇ ਤਰ੍ਹਾਂ ਜਿਹੜਾ ਇਹ ਮਾਹੌਲ ਜਿਹੜਾ ਜਾਰੀ ਰਹੇਗਾ, ਕਿਉਂਕਿ ਜਿੰਨਾ ਚਿਰ ਪ੍ਰਸ਼ਾਸਨ ਨੇ ਇਹਨਾਂ ਲੋਕਾਂ ਦੀ ਸਾਰ ਨਾ ਲਈ
ਨਿਰਪੱਖ ਮੀਡੀਆ ਜਿੰਦਾਬਾਦ, ਲੋਕਾਂ ਦੀ ਆਵਾਜ਼ ਪਹੁੰਚਾਉਣ ਵਾਲਾ ਮੀਡੀਆ ਜਿੰਦਾਬਾਦ।
ਤਾਂ ਇਹ ਧਰਨਾ ਜਿਹੜਾ ਇਸੇ ਤਰ੍ਹਾਂ ਜਾਰੀ ਰਹੇਗਾ। ਤਾਂ Azz News24 ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਬੱਤੀਆਂ ਵਾਲੇ ਚੌਂਕ ਦੀਆਂ।
ਅਸੀਂ ਵਿਸ਼ੇਸ਼ ਤੌਰ ਤੇ ਜਸਵਿੰਦਰ ਬੋਪਾਰਾਏ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕੱਲ੍ਹ ਵੀ ਨਿਰਪੱਖ ਆਪਣੀ ਗੱਲਬਾਤ ਰੱਖੀ ਹੈ। ਉਹ ਮੈਂ ਤਾਂ ਭਰਾਵਾ ਬੋਲਦਾ ਪਿਆ ਇੱਥੇ, ਉਹ ਉੱਧਰ ਬੈਠੇ ਆ, ਉਹ ਪਿੱਛੇ ਚਲੋ, ਪਿੱਛੇ ਪਿੱਛੇ ਉਧਰ ਅੱਗੇ ਜਾ ਕੇ ਵੰਡੋ ਹੈਂ। ਤਾਂ ਅਸੀਂ ਧੰਨਵਾਦ ਕਰਦੇ ਹਾਂ ਜਸਵਿੰਦਰ ਬੋਪਾਰਾਏ ਜੀ ਦਾ, ਔਰ ਹੋਰ ਵੀ ਕੱਲ ਬਹੁਤ ਸਾਰੇ ਪੱਤਰਕਾਰ ਸਾਥੀ ਆਏ ਆ ਜਿਨ੍ਹਾਂ ਨੇ ਬੜੀ ਨਿਰਪੱਖ ਜਿਹੜੀ ਗੱਲਬਾਤ ਰੱਖੀ। ਅੱਜ ਸਵੇਰੇ ਵੀ ਆਏ ਆ, ਸਵੇਰੇ ਵੀ ਜਦੋਂ ਅਸੀਂ ਆਏ ਤਾਂ ਉਹਨਾਂ ਨੇ ਪੂਰੀ ਆਪਣੀ ਗੱਲਬਾਤ ਲੋਕਾਂ ਤੱਕ ਪਹੁੰਚਾਉਣ ਦਾ, ਸਰਕਾਰ ਤੱਕ ਪਹੁੰਚਾਉਣ ਦਾ ਕੰਮ ਕੀਤਾ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਵਿਸ਼ੇਸ਼ ਤੌਰ ਤੇ ਬੋਪਾਰਾਏ ਜੀ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਸ਼ਾਮ ਨੂੰ ਇਹ ਜਿਹੜਾ ਬੜਾ ਵੱਡਾ ਇਕੱਠ ਹੋਣਾ ਹੈ, ਅਸੀਂ ਸੂਚਨਾ ਦੇਵਾਂਗੇ ਤੁਹਾਨੂੰ, ਹੋ ਸਕੇ ਤਾਂ ਆਪਣੇ ਆਪ ਵੀ ਤੁਸੀਂ ਚੱਕਰ ਲਗਾਉਂਦੇ ਰਹੋ। ਹੁਣ ਆਪਾਂ ਨਾਅਰੇ ਮਾਰ ਲਈਏ ਦੋ ਚਾਰ, ਮਾਹੌਲ ਗਰਮ ਹੀ ਰੱਖਣਾ ਆਪਾਂ ਸਾਰਾ ਦਿਨ ਅੱਜ, ਠੀਕ ਹੈ ਨਾ? ਤੇ ਸੁਸਤ ਦੇ ਪੈਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਕਰਕੇ ਵੀਡੀਓ ਆਪਣੀਆਂ ਗੱਲਾਂ ਨਾ ਕਰੋ, ਫਿਰ ਤੁਸੀਂ ਇੱਕਦਮ ਖੜੀ ਕਰਨੀ ਹੈ, ਤੁਹਾਨੂੰ ਪਤਾ ਨਹੀਂ ਲੱਗਣਾ।
ਤਸਵੀਰਾਂ ਦੇਖ ਰਹੇ ਹੋ ਧਰਨੇ ਦੀਆਂ, ਜਿੱਥੇ ਨੋਮੀਨੇਸ਼ਨ ਜਿਹੜੇ ਫਾੜੇ ਗਏ ਸੀ, ਖੋਏ ਗਏ ਸੀਗੇ 4 ਤਰੀਕ ਨੂੰ, ਤਾਂ ਉਹਨਾਂ ਨੂੰ ਲੈ ਕੇ ਜਿਹੜਾ ਮਾਹੌਲ ਜਿਹੜਾ ਭਖ ਚੁੱਕਿਆ ਜਲਾਲਾਬਾਦ ਦੇ ਵਿੱਚ।
ਇਨਕਲਾਬ ਜਿੰਦਾਬਾਦ। ਜਿਹੜੇ ਸਾਥੀ ਸਾਡੇ ਆਏ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਜਿਹੜਾ ਧਰਨਾ ਲਗਾ ਦਿੱਤਾ ਗਿਆ।
ਸਾਰੇ ਭਾਰਤ ਨੌਜਵਾਨ ਸਭਾ ਦੇ ਪ੍ਰਧਾਨ ਸਾਡੇ ਜ਼ਿਲ੍ਹੇ ਦੇ ਭਾਈ ਛਤਰੀਵਾਲਾ ਜੀ ਉਹ ਆਏ ਆ,
ਤਾਂ ਅੱਜ ਜਿਹੜਾ ਦੂਜਾ ਦਿਨ ਹੈ ਧਰਨੇ ਦਾ, ਅਜੇ ਤੱਕ ਜਿਹੜਾ ਇਹ ਧਰਨਾ ਇਸੇ ਤਰੀਕੇ ਦੇ ਨਾਲ ਜਿਹੜਾ ਜਾਰੀ ਹੈ। ਤਾਂ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜਾਮ ਵੀ ਲੱਗ ਚੁੱਕਿਆ ਪੂਰੇ ਤਰੀਕੇ ਦੇ ਨਾਲ।
ਇਹ ਛਤਰੀਵਾਲਾ, ਉਹਨਾਂ ਦਾ ਵੀ ਸਵਾਗਤ ਕਰਦੇ ਆ। ਸੋਸ਼ਲ ਮੀਡੀਆ ਵਾਲੇ ਸਾਡੇ ਸੀਨੀਅਰ ਲੀਡਰ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਆ।
ਗੱਲ ਕਰੀਏ ਤਾਂ ਸਵੇਰੇ ਜਿਹੜਾ ਇਹਨਾਂ ਧਰਨਾ ਅਧਿਕਾਰੀਆਂ ਦੇ ਵੱਲੋਂ ਜਿਹੜਾ ਰਸਤਾ ਇੱਕ ਵਾਰੀ ਖੋਲ੍ਹ ਦਿੱਤਾ ਗਿਆ ਸੀ, ਕਿਉਂਕਿ ਜਿਹੜਾ ਟਰੱਕਾਂ ਦੇ ਵਿੱਚ ਸਮਾਨ ਲੋਡ ਹੋਇਆ ਪਿਆ ਸੀ ਵੱਖ-ਵੱਖ ਤਰੀਕੇ ਨਾਲ, ਜਿਵੇਂ ਕਈ ਫਰੂਟ ਵਾਲੇ ਟਰੱਕ ਹੁੰਦੇ ਨੇ ਤਾਂ ਉਹ ਜਿਹੜੇ ਲੰਘਾ ਦਿੱਤੇ ਗਏ ਸੀਗੇ, ਤੇ ਪਰ ਹੁਣ ਜਿਹੜਾ ਫਿਰ ਧਰਨਾ ਜਿਹੜਾ ਇਹਨਾਂ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਤਾਂ ਬਿਲਕੁਲ ਤਸਵੀਰਾਂ ਜਲਾਲਾਬਾਦ ਦੇ ਬੱਤੀਆਂ ਵਾਲੇ ਚੌਂਕ ਦੀਆਂ, ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ, ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਜਿਹੜਾ ਲਗਾਇਆ ਗਿਆ ਤੇ ਵੱਖ-ਵੱਖ ਜਿਹੜੇ ਲੀਡਰ ਨੇ ਜਲਾਲਾਬਾਦ ਦੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਤਾਂ ਉਹ ਜਿਹੜੇ ਧਰਨੇ ਦੇ ਵਿੱਚ ਬੈਠ ਕੇ ਜਿਹੜਾ ਮੌਜੂਦਾ ਸਰਕਾਰ ਆ, ਜਿਹੜੀ ਪੰਜਾਬ ਸਰਕਾਰ ਆ, ਤਾਂ ਉਹਦੇ ਖਿਲਾਫ ਜਿਹੜੀ ਆਪਦੀ ਭੜਾਸ ਕੱਢਦੇ ਨਜ਼ਰ।
ਸਤਿਕਾਰਯੋਗ ਭੈਣੋ ਭਰਾਵੋ, ਪਹਿਲਾਂ ਤਾਂ ਮੈਂ ਤੁਹਾਡੇ ਨਾਲ ਤੁਹਾਡੇ ਵਾਸਤੇ ਖੁਸ਼ੀ ਦੀ ਖਬਰ ਸਾਂਝੀ ਕਰਨ ਲੱਗਿਆ। ਅਖਬਾਰ ਦੀ ਖਬਰ ਹੈ, ਚਾਰ ਮੰਤਰੀ ਇੱਕ ਐਸਡੀ ਛੁੱਟੀ ਤੋਂ ਬਾਅਦ ਹੁਣ ਵਿਧਾਇਕ ਤੇ ਹੋ ਸਕਦੀ ਹੈ ਕਾਰਵਾਈ। ਉਹ ਕਿਹੜਾ ਵਿਧਾਇਕ ਹੈ? ਗੋਲਡੀ ਕੰਬੋਜ। ਇਹਦੀ ਵਿਜੀਲੈਂਸ ਜਾਂਚ ਇਹ ਬਿਲਕੁਲ ਚੰਡੀਗੜ੍ਹ ਤੋਂ ਅਖਬਾਰ ਹੈ, ਉਹਦੇ 'ਚ ਖਬਰ ਲੱਗੀ ਹੋਈ ਹੈ। ਉੱਤੇ ਭਗਵੰਤ ਮਾਨ ਦੀ ਫੋਟੋ ਹੈ, ਥੱਲੇ ਗੋਲਡੀ ਦੀ ਫੋਟੋ ਹੈ।
ਡਾਕੂ ਗੋਲਡੀ ਕੰਬੋਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਕੂ ਗੋਲਡੀ ਕੰਬੋਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭ੍ਰਿਸ਼ਟਾਚਾਰ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੋਲਡੀ ਕੰਬੋਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡਾਕੂ ਗੋਲਡੀ ਕੰਬੋਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੱਕਾਂ ਦੇ ਡਾਕਾ ਮਾਰਨ ਵਾਲਾ ਗੋਲਡੀ ਕੰਬੋਜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੋਲਡੀ ਕੰਬੋਜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਸਰਪੰਚ ਦੇ ਹੱਥੋਂ ਫਾਈਲ ਖੋਹ ਕੇ ਲੁਕਾਉਣ ਵਾਲਾ ਡੀਐਸਪੀ ਜਲਾਲਾਬਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਐਸਪੀ ਜਲਾਲਾਬਾਦ ਸਾਡੇ ਸਰਪੰਚ ਕੋਲੋਂ ਫਾਈਲ ਖੋਹਣ ਵਾਲਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਵਲ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦੀ ਹੱਤਿਆ ਕਰਨ ਵਾਲਾ ਡੀਐਸਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦੀ ਹੱਤਿਆ ਕਰਨ ਵਾਲਾ ਡੀਸੀ ਮੈਡਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਗੋਲਡੀ ਕੰਬੋਜ ਕਰਦਾ ਕੀ? ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਾਗਦਿਆਂ ਜ਼ਮੀਰ ਵਾਲਿਆਂ ਦਾ ਏਕਾ ਜਿੰਦਾਬਾਦ।
ਤੇ ਹੌਲੀ ਹੌਲੀ ਆਪਣਾ ਜਿਹੜਾ ਇਕੱਠ ਉਹ ਭਖਦਾ ਜਾ ਰਿਹਾ ਹੈ। ਆ ਜਿਹੜਾ ਟੈਂਟ ਹੈ, ਇਹਨੂੰ ਆਪਾਂ ਇੱਧਰ ਹੋਰ ਵਧਾਉਣਾ ਹੈ। ਕੋਈ ਇਹ ਨਾ ਸੋਚੇ ਵੀ ਗਿਣਤੀ ਇੰਨੀ ਹੋ ਨਹੀਂ ਰਹੀ, ਕਿਉਂਕਿ ਆਪਾਂ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਜਿਹਦੇ ਵਿੱਚ ਕਿਹੜੇ ਪਿੰਡਾਂ ਦੇ ਵਿੱਚ ਆਪਣੇ ਖਾਸ ਬੰਦੇ ਖੜੇ ਨੇ, ਉਹਨਾਂ ਨੂੰ ਇੱਕ ਇੱਕ ਮਿੰਟ ਮਾਰ ਰਿਹਾ ਹੈ। ਉਹ ਆਪਦੀ ਚੋਣ ਪ੍ਰਕਿਰਿਆ ਵਿੱਚ ਰੁੱਝੇ ਹੋਏ ਨੇ, ਇਸ ਕਰਕੇ ਨਹੀਂ ਤਾਂ ਸਾਰੀ ਸੜਕ ਨਹੀਂ ਚੱਲੀ ਜਾਣੀ ਸੀ। ਸੋ ਇਸ ਵਾਸਤੇ ਇਹ ਕੋਈ ਥੋੜਾ ਮੋਟਾ ਇਕੱਠ ਨਹੀਂ ਹੋਇਆ, ਇਹ ਸਰਕਾਰ ਤੇ ਬੜੀ ਬੋਝ ਹੋਏਗਾ। ਭਾਵੇਂ ਉਹਨਾਂ ਨੇ ਕਈਆਂ ਦੀਆਂ ਦਰਖਾਸਤਾਂ ਰਿਜੈਕਟ ਕਰਾਈਆਂ ਨੇ, ਪਰ ਜਦੋਂ ਆਉਣ ਵਾਲੀ 15 ਤਰੀਕ ਨੂੰ ਵੋਟਾਂ ਪੈਣਗੀਆਂ ਸਰਪੰਚੀ ਦੀਆਂ, ਆਹ ਤੁਹਾਡਾ ਧਰਨਾ, ਆਹ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇਹਨਾਂ ਨੂੰ ਲੋਕ ਮੂੰਹ ਤੋੜ ਜਵਾਬ ਦੇਣਗੇ। ਉਸ ਪਿੰਡਾਂ ਦੇ ਵਿੱਚ ਇਹਨਾਂ ਨਾਲ ਲੜਨਾ ਹਰਾਮ ਕਰਨਗੇ ਲੋਕ। ਲੋਕ ਤੁਹਾਡੇ ਨਾਲ ਜੁੜੇ ਹੋਏ ਆ। ਸੋ ਉਸ ਵਾਸਤੇ ਆਪਾਂ ਲਗਾਤਾਰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੇ ਹਾਂ। ਰਾਤ ਨੂੰ ਉਹਨਾਂ ਦੋ ਤਿੰਨ ਵਾਰੀ ਗੜਬੜ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਆਪਾਂ ਆਪਣੀ ਸਿਆਣਪ ਦੇ ਨਾਲ ਕੰਟਰੋਲ ਕਰਕੇ ਉਹਨੂੰ ਠੀਕ ਕੀਤਾ। ਸਾਨੂੰ ਰਾਹਗੀਰਾਂ ਦੇ ਜੋ ਸਮੱਸਿਆ ਆ ਰਹੀ ਹੈ, ਉਹਨੂੰ ਵੇਖਦਿਆਂ ਅਸੀਂ ਸਵੇਰੇ ਪੂਰਾ 1 ਘੰਟਾ ਜਿਹੜੇ ਇੱਥੇ ਖੜੇ ਸੀ ਸਾਥੀ ਵਹੀਕਲ, ਜਿੰਨੇ ਟਰੱਕ ਡਰਾਈਵਰ ਜਾਂ ਟਰੱਕਾਂ ਵਾਲੇ, ਸਾਨੂੰ ਅਸੀਂ ਸਮਝਦੇ ਹਾਂ ਉਹਨਾਂ ਦੀ ਮਜਬੂਰੀ, ਉਹਨਾਂ ਨੂੰ ਅਸੀਂ 1 ਘੰਟਾ ਛੂਟ ਦੇ ਕੇ ਸਾਰਾ ਰਸਤਾ ਖਾਲੀ ਤੇ ਸਾਰਾ ਰਸਤਾ ਖਾਲੀ ਕੀਤਾ। ਅਸੀਂ ਸਮਝਦੇ ਇਹ ਨਹੀਂ ਅਸੀਂ ਕਿ ਕਿਸੇ ਨੂੰ, ਰਾਹਗੀਰ ਨੂੰ ਤੰਗ ਪਰੇਸ਼ਾਨ ਕਰਕੇ ਕੋਈ ਸਾਨੂੰ ਕੁਝ ਮਿਲਣਾ ਹੈ, ਪਰ ਸਾਡੀ ਮਜਬੂਰੀ ਹੈ ਕਿ ਜੇ ਅਸੀਂ ਨਾ ਲੜਾਈ ਲੜੇ ਤਾਂ ਲੋਕਤੰਤਰ ਦਾ ਘਾਣ ਹੋਣਾ, ਲੋਕਤੰਤਰ ਦੀ ਹੱਤਿਆ ਹੋਣੀ ਹੈ। ਸੋ ਇਹਨੂੰ ਬਚਾਉਣ ਵਾਸਤੇ ਅਸੀਂ ਪ੍ਰਣ ਕਰਕੇ ਆਏ ਹਾਂ, ਬਕਾਇਦਾ ਧਾਰ ਕੇ ਆਏ। ਇਹ ਲੜਾਈ ਜਿੰਨਾ ਚਿਰ ਤੱਕ ਜਿੱਤੀ ਨਹੀਂ ਜਾਂਦੀ, ਓਨਾ ਚਿਰ ਤੱਕ ਅਸੀਂ ਇਹ ਲੜਾਂਗੇ ਔਰ ਆਖਰੀ ਸਾਹ ਤੱਕ ਲੜਾਂਗੇ। ਜਦੋਂ